ਗੁਜ਼ਾਰਾ ਕਿਵੇਂ ਹੁੰਦਾ ਹੈ? ਜੇ ਅੱਜ ਦੇ ਸਮੇਂ ਦੀ ਗੱਲ ਕਰੀਏ, ਦਿਨ ਦੇ ਵਿੱਚ 50 ਰੁਪਏ ਦੇ ਨਾਲ ਪੂਰਾ ਪਰਿਵਾਰ ਪਾਲਣਾ ਮਤਲਬ ਹਾਸੋਹੀਣੀ ਜੀ ਗੱਲ ਲੱਗਦੀ ਹੈ।
ਯੂਨੀਅਨ ਜਿੰਦਾਬਾਦ, ਪੇਂਡੂ ਚੌਕੀਦਾਰ ਯੂਨੀਅਨ। ਇਹ ਦੇਖੋ ਜੀ, ਹੁਣ ਜਿਵੇਂ ਹੁਣ ਥੇੜੀ ਪਿੰਡ ਦੇ ਵਿੱਚ ਚੌਕੀਦਾਰ ਛੱਡ ਗਏ, ਚੌਕੀਦਾਰ ਕੀ ਕਰੇ, ਤਨਖਾਹ ਹੀ ਨਹੀਂ ਮਿਲਦੀ। ਘੱਗੇ ਪਿੰਡ ਦੇ ਵਿੱਚ ਚੌਕੀਦਾਰ ਛੱਡ ਗਏ, ਚੌਕੀਦਾਰ ਤਾਂ ਹੁਣ ਚੌਕੀਦਾਰ ਛੱਡੀ ਜਾਂਦੇ, ਕੀ ਕਰ ਰਹੇ, ਭੁੱਖੇ ਮਰਦੇ ਵਿਚਾਰੇ। ਪਹਿਲਾਂ ਅਸੀਂ ਦੇਖੋ, ਅਸੀਂ ਜਦ ਤੁਹਾਨੂੰ ਦਿਖਾ ਕੇ Chandigarh 'ਚ ਅਸੀਂ ਮਹੀਨਾ ਮਹੀਨਾ ਧਰਨਾ ਲਾਉਂਦੇ ਰਹੇ ਜਾ ਕੇ, ਪਰ ਸ਼ੁਰੂ ਤੋਂ ਲਾ ਕੇ ਹੀ, ਪਰ ਸਾਡੀ ਨਾ ਬਾਦਲ ਸਰਕਾਰ ਨੇ ਨਾ ਇਹਨਾਂ ਨੇ ਕਾਂਗਰਸੀਆਂ ਨੇ ਸਾਡੀ ਤਾਂ ਸੁਣੀ ਨਹੀਂ।
ਹੁਣ ਦੇਖੋ ਜੀ, 1250 ਰੁਪਏ ਸੀਗੀ ਸਾਡੀ ਤਨਖਾਹ, 40 ਰੁਪਏ ਹਰ ਰੋਜ਼ ਦੇ ਬਣ ਗਏ। 40 ਰੁਪਏ ਦਾ ਸਾਨੂੰ ਮੁੱਖ ਮੰਤਰੀ ਸਾਹਿਬ ਦੱਸ ਦੇਣ ਵੀ ਕਿਵੇਂ ਕਿੱਥੇ ਕਿੱਥੇ ਕੀ ਵਰਤੇ, ਕਿੰਨੇ ਦਾ ਦੁੱਧ ਲੱਗੇ, ਕਿੰਨੇ ਦੀ ਸਬਜ਼ੀ ਲੱਗੇ, ਕਿੰਨੇ ਦਾ ਆਟਾ ਲੱਗੇ, ਕਿੰਨੇ ਦੀ ਖੰਡ ਲੱਗੇ।
ਹਾਂਜੀ,
ਕੀ ਇਕੱਲਾ ਬਸ ਇੱਕ ਨਾਮ ਦੇ ਹੀ ਸਰਕਾਰੀ ਰਹਿ ਜਾਂਦੇ ਹੋ? ਕਿਉਂਕਿ ਜੇ ਵਿੱਤੀ ਗੱਲ ਕੀਤੀ ਜਾਵੇ ਆਰਥਿਕ ਪੱਧਰ ਦੀ, ਉਹ ਤਾਂ ਬਹੁਤ ਥੱਲੇ ਹੀ ਰਹਿੰਦਾ।
ਪੱਕਾ ਹੀ ਨਹੀਂ। ਹੁਣ ਪਿੰਡਾਂ ਦੇ ਵਿੱਚ ਕਈ ਵਾਰੀ ਪਹਿਰੇ ਲੱਗਣ ਲੱਗ ਜਾਂਦੇ ਆ, ਤਿੰਨ ਤਿੰਨ ਮਹੀਨੇ ਅਸੀਂ ਪਹਿਰਿਆਂ 'ਚ ਹੀ ਤੁਰੇ ਫਿਰਦੇ। ਜੇ ਕੋਈ ਨਹੀਂ ਜਾਂਦਾ ਪੁਲਿਸ ਸਾਨੂੰ ਖਿੱਚਦੀ ਆ, ਤੁਸੀਂ ਕਿਸੇ ਨੂੰ ਆਖਣ ਨਹੀਂ ਜਾਂਦੇ, ਫਿਰ ਸਾਨੂੰ ਆਪ ਨੂੰ ਸਾਰੀ ਸਾਰੀ ਰਾਤ ਤੁਰਨਾ ਪੈਂਦਾ। ਫਿਰ ਕੋਈ ਸਰਕਾਰੀ ਡਾਕਟਰ ਜਾਂਦੇ ਕੋਈ ਵੀ, ਜਿਵੇਂ ਪਿੱਛੇ ਕਰੋਨਾ ਸੀ ਵਿੱਚ ਕਈ ਚੌਕੀਦਾਰ ਤਾਂ ਸਾਡੇ ਸ਼ਹੀਦ ਹੀ ਹੋ ਗਏ ਵਿਚਾਰੇ ਡਾਕਟਰਾਂ ਦੇ ਨਾਲ। 3.5 ਕਰੋੜ ਆਬਾਦੀ ਆ ਤੇ ਜਿਹੜਾ ਪੰਜਾਬ ਦੇ ਵਿੱਚ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ, ਤੇ ਹਰਿਆਣੇ ਦੇ ਵਿੱਚ ਵੀ ਉਹ 2.5 ਕਰੋੜ ਆਬਾਦੀ ਆ ਤੇ ਆਪਣੇ ਤੋਂ ਤਰੱਕੀ ਤੇ ਜਾ ਰਿਹਾ। ਕਿਉਂ ਜਾ ਰਿਹਾ? ਕਿ ਸਰਕਾਰ ਹੋਰ ਆ ਉੱਥੇ ਕਿ ਕੀ ਕਾਰਨ ਹੈ? ਤੇ ਸਾਡੀ ਜਿਹੜੀ ਮੰਗ ਆ ਵੀ 15,000 ਰੁਪਏ ਸਾਨੂੰ ਤਨਖਾਹ ਘੱਟ ਤੋਂ ਘੱਟ ਹੋਵੇ, ਕਿਉਂਕਿ ਸਾਥੋਂ ਜਿਹੜਾ ਚੌਕੀਦਾਰ ਤੇ 24 ਘੰਟੇ ਕੰਮ ਲਿਆ ਜਾਂਦਾ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਅਸੀਂ ਗਿੱਦੜਬਾਹਾ ਵਿਖੇ ਪਹੁੰਚੇ ਹੋਏ ਹਾਂ। ਇੱਥੇ ਪੇਂਡੂ ਜਿਹੜੇ ਚੌਂਕੀਦਾਰ ਯੂਨੀਅਨ ਦੇ ਵੱਲੋਂ ਧਰਨਾ ਲਾਇਆ ਗਿਆ ਹੈ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸ਼ਾਮ ਸਿੰਘ ਜੀ ਮੇਰਾ ਨਾਮ।
ਜੀ, ਇਸ ਯੂਨੀਅਨ ਦੇ ਪ੍ਰਧਾਨ ਹੋ?
ਹਾਂਜੀ, ਸੂਬਾ ਪ੍ਰਧਾਨ ਹੈ ਜੀ।
ਜੀ। ਪੁੱਛਣਾ ਚਾਹਾਂਗੀ ਕਿ ਕਿਹੜੀਆਂ-ਕਿਹੜੀਆਂ ਤੁਹਾਡੀਆਂ ਮੰਗਾਂ ਨੇ, ਅੱਜ ਤੁਸੀਂ ਇੱਥੇ ਪਹੁੰਚੇ ਹੋ ਔਰ ਧਰਨਾ ਜਿਹੜਾ ਉਹ ਲਾਇਆ ਗਿਆ, ਕਿਸ ਤਰ੍ਹਾਂ ਦੀ ਮੰਗ ਹੈ ਜਿਹੜੀ ਉਹ ਸਰਕਾਰ ਤੋਂ ਤੁਸੀਂ ਕਰ ਰਹੇ ਹੋ?
ਸਾਡੀ ਮੰਗ ਇਹੀ ਹੈ ਜੀ, ਇੱਕ ਤਾਂ ਸਾਡੀ ਤਨਖਾਹ ਜਿਹੜੀ ਹੈ 1250 ਰੁਪਈਆ ਸਾਨੂੰ ਪਹਿਲਾਂ ਦੇ ਰਹੀ ਸਰਕਾਰ, ਜਿਹਦੇ ਵਿੱਚ ਹੁਣ ਇਹਨਾਂ ਨੇ 250 ਰੁਪਈਆ ਵਾਧਾ ਕੀਤਾ। ਇਹ ਕਿਉਂਕਿ ਸਾਡੇ ਨਾਲ ਮਜ਼ਾਕ ਵਾਲੀ ਗੱਲ ਹੀ ਕਰੀ ਆ। ਤੁਹਾਨੂੰ ਵੀ ਪਤਾ ਹੈ ਕਿ ਕਿੰਨੀ ਅੱਜ ਕੱਲ੍ਹ ਮਹਿੰਗਾਈ ਚੱਲ ਰਹੀ ਆ, ਤੇ ਜਿਹਦੇ ਵਿੱਚ ਸਾਨੂੰ ਟੋਟਲ ਹੁਣ 1500 ਰੁਪਈਆ ਬਣਦਾ ਤੇ
ਪੂਰੇ ਮਹੀਨੇ ਦੀ ਜਿਹੜੀ ਤਨਖਾਹ ਹੈ ਉਹ 1500 ਰੁਪਿਆ ਜਿਹੜੀ ਹੈ ਉਹ ਚੌਂਕੀਦਾਰਾਂ ਨੂੰ ਦਿੱਤੀ ਜਾ ਰਹੀ ਹੈ ਜੀ।
ਹਾਂ ਹੁਣ ਤੋਂ ਦਿੱਤੀ ਜਾਂਦੀ। ਹਾਂਜੀ, ਤੇ ਸਾਡੀ ਜਿਹੜੀ ਮੰਗ ਆ ਵੀ 15,000 ਰੁਪਏ ਸਾਨੂੰ ਤਨਖਾਹ ਘੱਟ ਤੋਂ ਘੱਟ ਹੋਵੇ, ਕਿਉਂਕਿ ਸਾਥੋਂ ਜਿਹੜਾ ਚੌਕੀਦਾਰ ਤੇ 24 ਘੰਟੇ ਕੰਮ ਲਿਆ ਜਾਂਦਾ।
ਇਹ ਇੰਨਾ ਫਰਕ ਕਿਵੇਂ? ਕਿਉਂਕਿ 10 ਗੁਣਾ ਜੇ ਆਪਾਂ ਗੱਲ ਕੀਤੀ ਜਾਵੇ ਤਾਂ 10 ਗੁਣਾ ਫਰਕ ਹੈ ਹੋਇਆ। 200-400 ਦਾ 500 ਤੱਕ ਜਿਹੜੀ ਹੈ ਉਹ ਸਰਕਾਰਾਂ ਵਧਾਉਂਦੀਆਂ ਆਈਆਂ ਨੇ। ਬਹੁਤ ਲੰਮੇ ਸਮੇਂ ਤੋਂ ਇੰਨੀ ਤਨਖਾਹ ਮਿਲ ਰਹੀ ਸੀ ਜਾਂ ਕੀ ਕੰਮ ਕੀ ਰਹਿੰਦਾ ਹੈ ਚੌਂਕੀਦਾਰਾਂ ਦਾ?
ਪਹਿਲਾਂ ਸਾਡੇ ਲੰਮੇ ਸਮੇਂ ਤੋਂ ਸ਼ੁਰੂ ਤੋਂ ਲੈ ਕੇ ਜਦੋਂ 99 ਦਾ ਚੌਕੀਦਾਰ ਬਣਿਆ, ਉਦੋਂ ਲਾ ਕੇ 100 ਰੁਪਏ ਤੋਂ ਸਟਾਰਟ ਹੋਇਆ ਜੀ ਦੇਖੋ।
ਅੱਛਾ, 100 ਰੁਪਿਆ।
ਹਾਂਜੀ, ਅੱਜ ਵੇਖੋ ਤੁਸੀਂ, ਮੈਨੂੰ 35 ਤੋਂ 36 ਸਾਲ ਹੋ ਗਏ ਬਣੇ ਨੂੰ, ਤੇ ਇਹਨੇ 35 36 ਸਾਲਾਂ ਦੇ ਵਿੱਚ ਵੇਖੋ ਇਹਨਾਂ ਨੇ ਕਿੰਨਾ ਵਧਾਇਆ ਵੀ 100 ਤੋਂ ਸਟਾਰਟ ਹੋ ਕੇ ਤੇ ਅੱਜ ਗਿਆ ਹੈਗਾ 1500 ਤੇ।
1500 ਦੇ। ਕੰਮ ਜ਼ਰੂਰ ਤੁਹਾਡੇ ਕੋਲੋਂ ਪੁੱਛਣਾ ਚਾਹੂੰਗੀ ਕਿ ਇੱਕ ਚੌਂਕੀਦਾਰ ਦੇ ਪਿੰਡ ਦੇ ਵਿੱਚ ਕੀ ਕੀ ਜ਼ਿੰਮੇਵਾਰੀਆਂ ਹੁੰਦੀਆਂ ਨੇ, ਕੀ ਕੀ ਕੰਮ ਹੁੰਦੇ ਨੇ।
ਹਾਂ, ਦੇਖ ਲਓ।
ਇੱਕ ਸਰਕਾਰੀ ਮੁਲਾਜ਼ਮ ਹੀ ਤੁਹਾਨੂੰ ਮੰਨਿਆ ਜਾਂਦਾ ਹੈ, ਕਿ ਇਕੱਲਾ ਬਸ ਇੱਕ ਨਾਮ ਦੇ ਹੀ ਸਰਕਾਰੀ ਰਹਿ ਜਾਂਦੇ ਹੋ?
ਹਾਂਜੀ,
ਕਿਉਂਕਿ ਜੇ ਵਿੱਤੀ ਗੱਲ ਕੀਤੀ ਜਾਵੇ, ਆਰਥਿਕ ਪੱਧਰ ਦੀ, ਉਹ ਤਾਂ ਬਹੁਤ ਥੱਲੇ ਹੀ ਰਹਿੰਦਾ।
ਨਹੀਂ, ਪਹਿਲਾਂ ਜਿਵੇਂ ਮੰਨ ਲਓ ਸ਼ੁਰੂ ਤੋਂ ਇਹ ਨਿਕਲਦੇ ਹੈ ਪਿੰਡਾਂ ਦੇ ਵਿੱਚੋਂ, ਜਿਵੇਂ ਵੋਟਾਂ ਪੈਂਦੀਆਂ, ਸਾਡੀ ਡਿਊਟੀ ਉੱਥੇ ਹੁੰਦੀ 24 ਘੰਟੇ। ਜਿੰਨੇ ਮੁਲਾਜ਼ਮ ਆਉਂਦੇ ਸੀ ਉਹਨਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਭ ਨੂੰ ਰੋਟੀ ਪਾਣੀ, ਉਹਨਾਂ ਦੀ ਸੇਵਾ ਕਰਨੀ, ਚਾਹ ਪਾਣੀ ਦੇਣਾ, ਜ਼ਿੰਮੇਵਾਰੀ ਪੂਰੀ ਨਿਭਾਉਣੇ ਆ। ਉਸ ਤੋਂ ਬਾਅਦ ਅਸੀਂ ਪਿੰਡ ਦੇ ਵਿੱਚ ਜਦੋਂ ਪੁਲਿਸ ਜਾਂਦੀ ਆ, ਸਭ ਤੋਂ ਪਹਿਲਾਂ ਸਾਨੂੰ ਨਾਲ ਲੈਂਦੇ ਆ, ਤਾਂ ਪਿੰਡ ਦੇ ਵਿੱਚ ਜਦੋਂ ਰੇਡ ਮਾਰਨੀ ਅਸੀਂ ਨਾਲ ਹੁੰਦੇ ਆ।
ਅੱਛਾ।
ਫਿਰ ਕੋਈ ਸਰਕਾਰੀ ਡਾਕਟਰ ਜਾਂਦੇ ਕੋਈ ਵੀ, ਜਿਵੇਂ ਪਿੱਛੇ ਕਰੋਨਾ ਸੀ ਵਿੱਚ ਕਈ ਚੌਂਕੀਦਾਰ ਤਾਂ ਸਾਡੇ ਸ਼ਹੀਦ ਹੀ ਹੋ ਗਏ ਵਿਚਾਰੇ ਡਾਕਟਰਾਂ ਦੇ ਨਾਲ। ਜਿਵੇਂ ਕਿਸੇ ਦਾ ਕੋਈ ਮਰ ਗਿਆ ਕਰੋਨਾ ਦੇ ਵਿੱਚ ਮਰੇ, ਤਾਂ ਸਾਡੇ ਜਿਹੜੇ ਚੌਂਕੀਦਾਰ ਉਹ ਲੈ ਕੇ ਆਏ ਹਸਪਤਾਲਾਂ ਚੋਂ, ਉਹਨਾਂ ਨੇ ਸੰਸਕਾਰ ਕਰੇ, ਤੇ ਪਿੰਡਾਂ ਦਾ ਤਾਂ ਕੋਈ ਨਿਕਲਦਾ ਵੀ ਨਹੀਂ ਸੀ ਬਾਹਰ। ਜਿਹੜੀ ਸਾਡੀ ਏਡੀ ਵੱਡੀ ਜ਼ਿੰਮੇਵਾਰੀ ਹੈ, ਤੇ ਸਾਨੂੰ ਤਨਖਾਹ ਵਾਰੀ ਸਰਕਾਰ ਵਿੱਚ ਵੜ ਜਾਂਦੀ ਹੈ। ਤਨਖਾਹ ਸਾਨੂੰ ਵੇਖ ਲਓ ਵੀ ਕੀ 1250 ਸਾਡਾ ਬਣਦਾ ਸੀ, ਫਿਰ ਵੇਖੋ 4-4 ਮਹੀਨੇ ਉਹ ਤਨਖਾਹ ਵੀ ਨਹੀਂ ਦਿੰਦੇ, ਹਜੇ ਵੀ ਨਹੀਂ ਸਾਨੂੰ ਗਿੱਦੜ ਵਿੱਚ ਮਿਲੀ। ਵੇਖ ਲਓ ਤੁਸੀਂ ਤੇ ਕੀ ਖਾਈਏ ਅਸੀਂ, ਸਾਡਾ ਐਡਾ ਮੰਦਾ ਹਾਲ ਆ।
ਅੱਛਾ।
ਹਰਿਆਣੇ ਦੇ ਵਿੱਚ 11,000 ਰੁਪਈਆ ਤਨਖਾਹ ਇਸ ਵਕਤ ਚੱਲ ਰਹੀ ਹੈ ਚੌਂਕੀਦਾਰ ਦੀ।
ਅੱਛਾ।
ਉਹਦੇ ਵਿੱਚ ਵੇਖੋ ਵਰਦੀ, ਬੂਟ, ਪੱਗ, ਪੇਟੀ, ਸਾਈਕਲ, ਬੈਟਰੀ, ਉਹ ਸਭ ਕੁਝ ਦੇ ਰਿਹਾ। ਹਰਿਆਣੇ 'ਚ ਮਹਿੰਗਾਈ ਭੱਤਾ ਵੱਖਰਾ ਦੇ ਰਿਹਾ, ਗਰਮ ਠੰਡੀ ਵਰਦੀ ਦੇ ਰਿਹਾ। ਤੇ ਸਾਡੇ ਪੰਜਾਬ ਦੇ ਵਿੱਚ ਦੇਖੋ ਵੀ ਇੱਥੇ ਤਾਂ 3.5 ਕਰੋੜ ਆਬਾਦੀ ਆ, ਤੇ ਜਿਹੜਾ ਪੰਜਾਬ ਦੇ ਵਿੱਚ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਤੇ ਹਰਿਆਣੇ ਦੇ ਵਿੱਚ ਵੇਖੋ 2.5 ਕਰੋੜ ਆਬਾਦੀ ਆ, ਤੇ ਆਪਣੇ ਤੋਂ ਤਰੱਕੀ ਤੇ ਜਾ ਰਿਹਾ। ਕਿਉਂ ਜਾ ਰਿਹਾ? ਕਿ ਸਰਕਾਰ ਹੋਰ ਆ ਉੱਥੇ ਕਿ ਕੀ ਕਾਰਨ ਆ ਇਹ?
ਇਸ ਹਿਸਾਬ ਨਾਲ ਤਾਂ ਤੁਹਾਡਾ ਜਿਹੜਾ ਕੰਮ ਆ ਉਹ ਦਿਨ ਪਰ ਰਾਤ ਦਾ ਹੀ ਹੋ ਗਿਆ, ਕਿਉਂਕਿ ਕੋਈ ਪੱਕਾ ਪੱਕਾ ਸਮਾਂ ਤੇ ਇਹਦਾ ਹੈ ਨਹੀਂ।
ਬਿਲਕੁਲ ਸਾਡਾ ਪੱਕਾ ਹੀ ਨਹੀਂ। ਹੁਣ ਪਿੰਡਾਂ ਦੇ ਵਿੱਚ ਕਈ ਵਾਰੀ ਪਹਿਰੇ ਲੱਗਣ ਲੱਗ ਜਾਂਦੇ ਆ, 3-3 ਮਹੀਨੇ ਅਸੀਂ ਪਹਿਰਿਆਂ 'ਚ ਤੁਰੇ ਫਿਰਦੇ। ਜੇ ਕੋਈ ਨਹੀਂ ਜਾਂਦਾ ਪੁਲਿਸ ਸਾਨੂੰ ਖਿੱਚਦੀ ਆ, ਤੁਸੀਂ ਕਿਸੇ ਨੂੰ ਆਖਣ ਨਹੀਂ ਜਾਂਦੇ, ਫਿਰ ਸਾਨੂੰ ਆਪ ਨੂੰ ਸਾਰੀ ਸਾਰੀ ਰਾਤ ਤੁਰਨਾ ਪੈਂਦਾ। ਤੇ ਸਾਡੇ ਤੇ ਜ਼ਿੰਮੇਵਾਰੀ ਏਡੀ ਵੱਡੀ ਬਣ ਜਾਂਦੀ ਹੈ। ਪਰ ਸਾਡੀ ਤਨਖਾਹ ਵੇਖੋ ਤੁਸੀਂ ਵੀ ਕਿਵੇਂ,
ਕੱਲੀ ਕੱਲੀ ਤਨਖਾਹ ਦੇ ਸਿਰ ਤੋਂ ਹੀ ਤੁਹਾਡੇ ਸਭ ਦੇ ਘਰ ਚੱਲਦੇ ਆ ਜਾਂ ਕੋਈ ਪਿੰਡ ਦੇ ਵੱਲੋਂ ਵੀ ਮਦਦ ਹੈ ਜਿਹੜੀ ਉਹ?
ਕੁਛ ਕੋਈ ਪਿੰਡ 'ਚ ਮਦਦ ਨਹੀਂ ਕਰਦਾ।
ਅੱਛਾ।
ਪਹਿਲਾਂ ਅਸੀਂ ਕੋਈ ਪੱਠੇ ਵੀ ਦੇ ਦਿੰਦਾ, ਤੂੜੀ ਦੇ ਦਿੰਦਾ, ਹੁਣ ਤਾਂ ਬਸ ਕੋਈ ਆਖਦੇ ਵੀ ਆਪਦਾ ਜੇ ਤਾਂ ਹੈਗਾ ਕੋਲੇ ਤਾਂ ਖਾ ਲਓ, ਤੇ ਨਹੀਂ ਬੈਠੇ ਰਹੋ ਭੁੱਖੇ।
ਨਹੀਂ, ਪਰ ਗੁਜ਼ਾਰਾ ਕਿਵੇਂ ਹੁੰਦਾ ਜੇ ਅੱਜ ਦੇ ਸਮੇਂ ਦੀ ਗੱਲ ਕਰੀਏ, ਦਿਨ ਦੇ ਵਿੱਚ 50 ਰੁਪਏ ਦੇ ਨਾਲ ਪੂਰਾ ਪਰਿਵਾਰ ਪਾਲਣਾ, ਮਤਲਬ ਹਾਸੋਹੀਣੀ ਜੀ ਗੱਲ ਲੱਗਦੀ ਆ।
ਇਹ ਦੇਖੋ ਜੀ, ਹੁਣ ਜਿਵੇਂ ਹੁਣ ਥੇੜੀ ਪਿੰਡ ਦੇ ਵਿੱਚ ਚੌਂਕੀਦਾਰ ਛੱਡ ਗਏ, ਚੌਂਕੀਦਾਰ ਕੀ ਕਰੇ, ਤਨਖਾਹ ਹੀ ਨਹੀਂ ਮਿਲਦੀ। ਘੱਗੇ ਪਿੰਡ ਦੇ ਵਿੱਚ ਚੌਂਕੀਦਾਰ ਛੱਡ ਗਿਆ। ਇੱਕ ਇੱਧਰ ਹੋਰ ਪਿੰਡ ਹੈਗਾ, ਉਹ ਮੇਰੇ ਯਾਦ ਨਹੀਂ, ਭੁੱਲਰ ਵਾਲਾ ਛੱਡ ਗਿਆ ਜੀ। ਹੈਂ, ਚੌਂਕੀਦਾਰ ਤਾਂ ਹੁਣ ਚੌਂਕੀਦਾਰ ਛੱਡੀ ਜਾਂਦੇ, ਕੀ ਕਰ ਰਹੇ, ਭੁੱਖੇ ਮਰਦੇ ਵਿਚਾਰੇ।
ਤੇ ਇਹਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਨੇ?
ਤੇ ਹੁਣ
ਇੱਕ ਤਾਂ ਤਨਖਾਹ ਨੂੰ ਲੈ ਕੇ ਹੋ ਗਿਆ, ਇਹ ਤਾਂ ਸਭ ਤੋਂ ਵੱਡੀ ਮੰਗ ਹੈ ਜਿਹੜੀ ਆਪਾਂ ਮੰਨ ਸਕਦੇ ਹਾਂ।
ਹਾਂਜੀ ਹਾਂਜੀ, ਸਾਡੇ ਬਾਕੀ
ਔਰ ਇੰਨਾ ਫਰਕ ਕਿਉਂ? ਜੇ ਹਰਿਆਣੇ ਦੇ ਵਿੱਚ 11,000 ਰੁਪਇਆ ਦਿੱਤਾ ਜਾ ਰਿਹਾ ਤੇ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਫਰਕ ਕਿਉਂ?
ਬਸ ਵੇਖੋ ਹੁਣ ਪੰਜਾਬ ਦੀ ਨੀਤੀ ਇਹੋ ਜਿਹੀ ਬਣੀ ਪਈ ਆ ਕਿ ਆਪਦੇ ਲੀਡਰ ਦੇ ਨਹੀਂ ਢਿੱਡ ਭਰਦੇ ਤੇ ਸਾਡੇ ਵਾਰੀ ਤਾਂ ਕੋਈ ਸੋਚਦਾ ਹੀ ਨਹੀਂ। ਪਹਿਲਾਂ ਅਸੀਂ ਦੇਖੋ, ਅਸੀਂ ਜਦ ਤੁਹਾਨੂੰ ਦਿਖਾ ਕੇ Chandigarh 'ਚ ਅਸੀਂ ਮਹੀਨਾ ਮਹੀਨਾ ਧਰਨਾ ਲਾਉਂਦੇ ਰਹੇ ਜਾ ਕੇ, ਪਰ ਸ਼ੁਰੂ ਤੋਂ ਲਾ ਕੇ ਹੀ, ਪਰ ਸਾਡੀ ਨਾ ਬਾਦਲ ਸਰਕਾਰ ਨੇ ਨਾ ਇਹਨਾਂ ਨੇ ਕਾਂਗਰਸੀਆਂ ਨੇ ਸਾਡੇ ਤਾਂ ਸੁਣੀ ਨਹੀਂ। ਵੇਖੋ, ਇਹ ਸੁਣ ਲਏ ਤਾਂ ਅਸੀਂ ਮਾਨ ਸਾਹਿਬ ਨੂੰ ਆਣੇ ਬੇਨਤੀ ਕਰਦੇ ਹਾਂ, ਜੇ ਸਾਡੀ ਇਹ ਅਰਦਾਸ ਬੇਨਤੀ ਸੁਣੇ ਤਾਂ ਸ਼ਾਇਦ ਸਾਡੀ ਕੋਈ ਸਿਰੇ ਗੱਲ ਲੱਗ ਜੇ, ਪਰ ਸਾਨੂੰ ਲੱਗਦੀ ਨਹੀਂ ਦੀਦੀ, ਕਿਉਂਕਿ ਸਾਡੇ ਕਹਿੰਦੇ ਤਾਂ ਉਹਨਾਂ ਨੇ 250 ਵਧਾਇਆ। ਦੇਖੋ ਸਾਡੇ ਨਾਲ ਕੀ ਮਜ਼ਾਕ ਕਰਿਆ ਇਹਨਾਂ ਨੇ ਵੀ 250 ਰੁਪਏ ਨਾਲ ਬਣੂਗਾ ਕੀ? ਤੁਸੀਂ ਦੇਖੋ,
ਕਿੰਨੇ ਕੁ ਸਮੇਂ ਤੋਂ ਮੰਗ ਕਰਦੇ ਆ ਰਹੇ ਹੋ?
ਅਸੀਂ ਤਾਂ ਜੀ ਕੋਈ ਹੁਣ ਦੇਖ ਲਓ, ਜੋ ਚੌਂਕੀਦਾਰ ਮੈਂ 99 ਤੋਂ ਲੈ ਕੇ ਬਣਿਆ ਤੇ ਅੱਜ ਦੇਖ ਲਓ 35 36 ਸਾਲ ਹੋ ਗਏ ਆ। ਕਦੇ ਅਸੀਂ ਕਦੇ ਕਿਤੇ ਧਰਨੇ, ਕਦੇ ਕਿਤੇ ਧਰਨੇ, ਤੁਹਾਨੂੰ ਦੱਸੀਏ ਕਿੰਨੇ ਕੁ ਸ਼ਹਿਰਾਂ ਦੇ ਨਾਂ।
35 ਸਾਲਾਂ ਤੋਂ ਹੀ ਤਨਖਾਹ ਵਧਾਉਣ ਨੂੰ ਲੈ ਕੇ ਧਰਨੇ ਲਾਉਂਦੇ ਤੇ ਵਧਾਈ ਤਾਂ ਸਿਰਫ 250 ਰੁਪਇਆ।
ਹਾਂ, ਮਿੰਨਤਾਂ ਕਰ ਤਰਲੇ ਪਾ ਲਏ ਜੀ ਇਹਨਾਂ ਦੇ। ਹਾਂਜੀ, ਹੁਣ ਵਧਾਈ ਆ ਤਾਂ 250 ਰੁਪਇਆ ਪਤਾ ਵਧਾਈ ਦੇਖ ਲਓ ਤੁਸੀਂ ਵੀ। ਸ਼ੁਰੂ ਤੋਂ ਮੈਂ 100 ਰੁਪਏ ਤੋਂ ਸਟਾਰਟ ਹੋਇਆ ਜੀ ਸ਼ੁਰੂ ਤੋਂ, ਤੇ ਅੱਜ ਦੇਖੋ 35 36 ਸਾਲ ਹੋ ਗਏ ਮੈਨੂੰ ਚੌਕੀਦਾਰਾ ਕਰੀ ਜਾਂਦੇ।
ਅਜੇ ਸਾਨੂੰ 1250।
ਠੀਕ ਹੈ ਜੀ, ਤੁਹਾਡੇ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ ਜੀ?
ਮੇਰਾ ਨਾਮ ਜਸਵੰਤ ਸਿੰਘ ਜੀ, ਪਿੰਡ ਕਰਨੀ ਵਾਲਾ ਜੀ, ਡਿਸਟ੍ਰਿਕਟ ਜੇਲ੍ਹ ਦਾ ਪ੍ਰਧਾਨ ਹੈ ਜੀ ਮੁਕਤਸਰ ਦਾ ਜੀ।
ਠੀਕ ਹੈ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਵੀ?
ਸਾਨੂੰ ਜੀ ਮੈਂ 2008 ਦੇ ਵਿੱਚ ਚੌਂਕੀਦਾਰ ਬਜ਼ੁਰਗਾਂ ਤੋਂ ਮੈਨੂੰ ਮਿਲਿਆ ਸੀਗਾ। ਇਹੀ ਸੰਘਰਸ਼ ਲੜਦੇ ਤੁਰੇ ਆਉਣ ਡਏ। ਪਹਿਲੋਂ ਵੀ ਸਾਡੇ ਜਿਹੜੇ ਕਾਨੂੰਗੋ ਸਾਹਿਬ ਸੀਗੇ ਪ੍ਰਧਾਨ, ਉਹਨਾਂ ਨੇ ਬਹੁਤ ਧਰਨੇ ਧੁਰਨੇ ਲਾਉਂਦੇ ਰਹੇ ਆ, ਪਰ ਸਾਡੇ ਵਾਧੇ ਹਲੇ ਕੋਈ ਵੀ ਸਰਕਾਰ ਨੇ ਧਿਆਨ ਨਹੀਂ ਕੀਤਾ। ਸਾਡੇ ਪੇਂਡੂ ਚੌਂਕੀਦਾਰਾਂ ਦੀਆਂ ਹਾਲਤਾਂ ਐਡੀਆਂ ਮਾੜੀਆਂ, ਜਿਨ੍ਹਾਂ ਦੇ ਬੱਚੇ ਬਿਮਾਰ ਹੋ ਕੇ ਮਰ ਜਾਂਦੇ ਆ, ਕੋਈ ਸਰਕਾਰ ਨਹੀਂ ਸਾਨੂੰ ਉਹਦਾ ਹੱਲ ਕਰਦੀ ਕੋਈ ਵੀ। ਪਿੰਡ ਦੇ ਵਿੱਚ ਜਿਹੜੇ ਸਰਪੰਚ ਆ, ਉਹ ਪਾਰਟੀਆਂ ਬਾਜ਼ੀਆਂ ਨੂੰ ਲੈ ਕੇ ਮੁੱਖ ਤੁਰ ਪੈਂਦੇ ਆ। ਸਾਡਾ ਸੁਨੇਹਾ ਕਿਸੇ ਟਾਈਮ ਹੀ ਨਹੀਂ ਪਹੁੰਚਦਾ। ਅਸੀਂ 24 ਘੰਟੇ ਦੇ ਸੇਵਾਦਾਰ ਆ, 24 ਘੰਟੇ ਦੇ ਤਲਾਹ ਜਾਂਦੀ ਆ, ਜੱਜ ਸਾਹਿਬ ਦੀ ਤਲਾਹ ਜਾਂਦੀ ਆ, ਅਸੀਂ ਘਰ ਵਿੱਚ ਜਾਂਦੇ ਹਾਂ, ਆਪਦਾ ਕੰਮ ਕਾਰ ਛੱਡਦੇ ਆ। ਪੁਲਿਸ ਵਾਲੇ ਸਾਨੂੰ ਪੁੱਛਦੇ ਆ, ਉਹਨਾਂ ਦੇ ਨਾਲ ਵੀ ਅਸੀਂ ਜਾਂਦੇ ਆ।
ਚੁੱਪ ਕਰ 2 ਮਿੰਟ ਦੇ ਤੇਰੀ।
ਜੇ ਕੋਈ ਇਲੈਕਸ਼ਨ ਆ ਜਾਂਦਾ ਵੋਟਾਂ ਦਾ, ਜੇ ਕੋਈ ਸਾਡੀ ਡਿਊਟੀ ਪੈਂਦੀ, 24 ਘੰਟੇ ਅਸੀਂ ਡਿਊਟੀ ਕਰਦੇ ਆ। ਜੇ ਕੋਈ ਅਸੀਂ ਡਿਊਟੀ ਨਹੀਂ ਜਾਂਦੇ, ਸਾਡੀ ਸ਼ਿਕਾਇਤ SDM ਸਾਹਿਬ ਕੋਲ ਜਾਂਦੀ ਆ। ਉਦੋਂ ਜਿਹੜੀ ਰਾਜਨੀਤੀ ਆ, ਰਾਜਨੀਤੀ ਸਾਨੂੰ ਥੱਲੇ ਲੈ ਜਾਂਦੇ ਆ। ਅਸੀਂ ਮਾਨ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇੰਨੀਆਂ ਸਰਕਾਰਾਂ ਨੇ ਸਾਡੀ ਨਹੀਂ ਸੁਣਾਈ ਕੀਤੀ, ਤੁਸੀਂ ਆਮ ਲੋਕਾਂ ਦੀ ਸਰਕਾਰ ਨੂੰ ਲੈ ਕੇ ਚੱਲੇ ਜੇ, ਗਰੀਬ ਤੋਂ ਗਰੀਬ ਦੀ, ਤੇ ਸਾਡੇ ਪਰਿਵਾਰਾਂ ਦੇ, ਚੌਂਕੀਦਾਰਾਂ ਦੇ ਪਰਿਵਾਰਾਂ ਦੇ ਤਨਖਾਹਾਂ ਦੇ ਮਸਲੇ ਹੱਲ ਕਰੋ, ਪਰਿਵਾਰਾਂ ਦੇ ਗਰੀਬੀ ਦੇ ਮਸਲੇ ਹੱਲ ਕਰੋ। ਜੋ ਮਕਾਨ ਆਉਂਦੇ ਆ, ਉਹ ਚੌਂਕੀਦਾਰ ਤੌਰ ਤੇ ਮਿਲਣਾ ਤੇ ਪਹਿਲ ਦਾ ਆਧਾਰਾ ਚਾਹੀਦਾ, ਪਰ ਸਾਡੇ ਨਹੀਂ ਸਾਨੂੰ ਮਿਲਦੀ। ਸ਼ਗਨ ਸਕੀਮਾਂ ਸਾਡੀਆਂ ਲੜਕੀਆਂ ਦੀਆਂ ਆਉਂਦੀਆਂ, ਉਦੋਂ ਵੀ ਸਾਡੀ ਲੀਡਰਸ਼ਿਪ ਜਿਹੜੀ ਆ ਸਾਨੂੰ ਪਿੱਛੇ ਲੈ ਜਾਂਦੀ ਆ। ਅਸੀਂ ਵਾਰ-ਵਾਰ ਬੇਨਤੀਆਂ ਕਰਦੇ ਹਾਂ। ਇਸੇ ਤਰ੍ਹਾਂ ਹੀ ਸਾਡੀ ਜਿਹੜੀ ਦਿਹਾੜੀ ਆ, ਲੋਕਾਂ ਨੂੰ ਨਰੇਗਾ ਦੀ 350, 332 ਰੁਪਏ ਮਿਲ ਰਹੀ ਆ, ਪੈਨਸ਼ਨ 1500 ਮਿਲ ਰਹੀ ਆ, ਚੌਂਕੀਦਾਰ ਨੂੰ ਤਨਖਾਹ 1250 ਰੁਪਏ ਮਿਲ ਰਹੀ ਆ। ਇਹ ਹੈਰਾਨਗੀ ਦੀ ਗੱਲ ਆ। ਹਰਿਆਣੇ ਵਿੱਚ 11,500 ਰੁਪਈਆ ਤਨਖਾਹ ਮਿਲਦੀ ਹੈ। ਅਸੀਂ ਚਿੱਠੀ ਵੀ ਕਢਾ ਕੇ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਦੇ ਚੁੱਕੇ ਹਾਂ, ਪਰ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਮੈਂ ਇੰਨੀ ਬੇਨਤੀ ਕਰਦਾ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਕੋਲੋਂ ਵੀ ਜਾਣਨਾ ਚਾਹਾਂਗੇ, ਇਹਦਾ ਸਮਾਂ ਕੀ ਰਹਿੰਦਾ ਹੈ, ਕਿੰਨੇ ਸਾਲ ਜਿਹੜਾ ਉਹ ਡਿਊਟੀ ਹੈ ਭੁਗਤਾਉਣੀ ਹੁੰਦੀ ਹੈ ਵੀਰ ਜੀ?
24 ਘੰਟੇ ਜੀ ਡਿਊਟੀ ਦਾ।
ਨਹੀਂ ਨਹੀਂ, ਸਮਾਂ ਕਿੰਨਾ, ਕਿੰਨੇ ਸਾਲ?
ਇਹ ਸਦਾ ਲਈ ਹੈ ਜੀ।
ਸਦਾ ਲਈ ਹੈ। ਬਾਅਦ ਚ ਤੁਸੀਂ ਜਿਵੇਂ ਆ ਬਾਪੂ ਜੀ ਨੇ ਦੱਸਿਆ ਕਿ ਇਹਨਾਂ ਨੂੰ ਇਹਨਾਂ ਦੇ ਬਜ਼ੁਰਗਾਂ ਤੋਂ ਮਿਲੀ ਸੀ ਤੇ ਇਹ ਪੀੜ੍ਹੀ ਦਰ ਪੀੜ੍ਹੀ ਹੀ ਚੱਲਦੀ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਕਹਾਵਤ ਵੀ ਹੈ ਜਾਂ ਬੰਦੇ ਆਮ ਹੀ ਕਹਿੰਦੇ ਕਿ ਜਿਹਦਾ ਪਿਓ ਦਾਰੂ ਪੀਂਦਾ ਹੋਵੇ ਉਹ ਭੁੱਲ ਕੇ ਵੀ ਨਸ਼ੇ ਨੂੰ ਹੱਥ ਨਹੀਂ ਲਾਉਂਦਾ। ਤੇ ਤੁਸੀਂ ਇਹ ਚੀਜ਼ਾਂ ਪਹਿਲਾਂ ਵੇਖੀਆਂ ਹੋਣੀਆਂ, ਆਪਣੇ ਪਿਤਾ 'ਚ ਦੇਖੀਆਂ ਹੋਣੀਆਂ, ਉਦੋਂ ਕਿਵੇਂ ਗੁਜ਼ਾਰਾ ਹੁੰਦਾ ਸੀ? ਕਿ ਉਹ ਇੰਨੀ ਆਸਾਨੀ ਨਾਲ ਤੁਹਾਡੀ ਪਰਵਰਿਸ਼ ਕਰ ਸਕੇ ਸੀ? ਜੇ ਨਹੀਂ ਤਾਂ ਫਿਰ ਤੁਸੀਂ ਕਿਉਂ, ਕੀ ਇਹ ਕੰਪਲਸਰੀ ਆ ਵੀ ਉਸੇ ਦੇ ਪਰਿਵਾਰ 'ਚ ਦੇਣੀ ਪੈਂਦੀ ਹੈ?
ਨਹੀਂ, ਬਹੁਤ ਔਖਾ ਜੀ ਇਹ, ਉਸੇ ਦੇ ਪਰਿਵਾਰ 'ਚ ਹੀ ਦੇਣੀ ਪੈਂਦੀ, ਜੇ ਪਰਿਵਾਰ ਛੱਡੇ ਫੇਰ ਦੂਜੇ ਬੰਦੇ ਨੂੰ ਮਿਲਦਾ ਜੀ ਇਹ।
ਅੱਛਾ,
ਹਾਂਜੀ, ਨਹੀਂ ਓਨਾ ਚਿਰ ਨਹੀਂ ਮਿਲਦਾ ਜੀ।
ਨਾਲ ਕੋਈ ਕੰਮ ਵੀ ਜਿਹੜਾ ਇਹ ਤੁਸੀਂ ਕੋਈ ਕਰ ਸਕਦੇ ਹੋ? ਜਿਵੇਂ ਕੋਈ ਬੰਦਾ ਕਿਤੇ ਮਜ਼ਦੂਰੀ ਕਰਨ ਚਲਾ ਜਾਂਦਾ ਜਾਂ ਕੋਈ ਆਪਣੀ ਕੋਈ ਪ੍ਰਾਈਵੇਟ ਦੁਕਾਨ ਕਰ ਲੈਂਦਾ, ਚਾਹੇ ਉਹ ਮੋਟਰਸਾਈਕਲ ਠੀਕ ਕਰਨ ਦੀ ਹੋਵੇ ਜਾਂ ਕੁਝ ਵੀ, ਪਿੰਡ ਦੇ ਵਿੱਚ ਹੀ, ਘਰ ਦੇ ਵਿੱਚ ਹੀ, ਇਦਾਂ ਕੋਈ ਬਿਜ਼ਨਸ ਅਦਰ ਕਰ ਸਕਦੇ ਹੋ ਕਿ ਨਹੀਂ ਚੈਨ ਨਾਲ ਕਰ ਸਕਦੇ?
ਕੰਮ ਹੁੰਦਾ ਹੀ ਨਹੀਂ ਜੀ, ਟਾਈਮ ਹੀ ਨਹੀਂ ਮਿਲਦਾ ਗਾ, ਮੁਲਾਜ਼ਮ ਬਹੁਤ ਆਉਂਦੇ ਜੀ ਸਾਡੇ ਕੋਲੇ, 24 ਘੰਟੇ ਡਿਊਟੀ ਹੈ। ਫਿਰ ਪੰਚਾਇਤ ਦਾ ਹੁੰਦਾ ਜੀ ਰੋਲ, ਪਿੰਡਾਂ ਦੇ ਵਿੱਚ ਪੰਚਾਇਤ ਬਹੁਤ ਬੁਲਾਉਂਦੀ ਸਾਨੂੰ।
ਅੱਛਾ,
ਹਾਂਜੀ, ਕੁਰਸੀਆਂ ਵਾਸਤੇ ਮੇਜ਼ ਆ, ਜਿਵੇਂ ਚਾਹ ਪਾਣੀ ਪਿਆਉਣਾ ਜੀ, ਸਾਨੂੰ ਸਾਦੇ ਹੀ ਰਹਿੰਦੇ ਜੀ, ਆਪਦਾ ਕੰਮ ਕਰਨ ਦੀ ਤਾਂ ਟਾਈਮ ਨਿਕਲਦਾ ਹੀ ਨਹੀਂ ਗਾ ਜੀ।
ਨਹੀਂ ਫਿਰ ਵੀਰੇ ਪਰਿਵਾਰ ਦਾ ਕਿਵੇਂ ਗੁਜ਼ਾਰਾ ਹੁੰਦਾ? ਸਵਾਲ ਤਾਂ ਉੱਥੇ ਹੀ ਹੈ, ਕਿਉਂਕਿ 1500 1200 ਰੁਪਏ ਦੇ ਨਾਲ ਪੂਰਾ ਮਹੀਨਾ ਕਿਵੇਂ ਕੱਢਿਆ ਜਾਂਦਾ, ਕਿਵੇਂ ਬੱਚਿਆਂ ਦੀਆਂ ਫੀਸਾਂ, ਕਿਵੇਂ ਘਰ ਦੇ ਵਿੱਚ ਦਵਾਈ?
ਬਹੁਤ ਔਖਾ ਜੀ, ਬਹੁਤ ਬੁਰਾ ਹਾਲ ਆ। ਇੱਕ ਇੱਕ ਕਮਰਾ ਸ਼ੀਸ਼ੀ ਜਾਣੇ ਅਸੀਂ ਰਹਿੰਦੇ ਜੀ ਇੱਕ ਇੱਕ ਕਮਰੇ 'ਚ, ਭਲਾ ਜਾ ਕੇ ਦੇਖ ਲੈਣ, ਇਹ ਬਹੁਤ ਔਖਾ ਕੰਮ ਆ। ਤਨਖਾਹ ਸਾਡੀ ਜ਼ਰੂਰ ਵਧਾਉਣ ਜੀ, ਇਹ ਆਪਾਂ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ।
ਵੀਰ ਜੀ, ਕੋਈ ਸਹੂਲਤਾਂ, ਜਿਵੇਂ ਬੱਚਿਆਂ ਨੂੰ ਸਹੂਲਤਾਂ ਮਿਲਦੀਆਂ ਹੁੰਦੀਆਂ, ਹਰੇਕ ਸਰਕਾਰੀ ਮੁਲਾਜ਼ਮ ਦੇ ਬੱਚੇ ਨੂੰ ਸਹੂਲਤ ਦਿੱਤੀ ਜਾਂਦੀ ਹੈ, ਤੁਹਾਡੇ ਬੱਚਿਆਂ ਨੂੰ ਕੋਈ ਸਹੂਲਤਾਂ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ, ਸਤਿ ਸ੍ਰੀ ਅਕਾਲ ਭੈਣ ਜੀ, ਵੀ ਸਾਡੀ ਗੱਲ ਤੁਸੀਂ ਸਰਕਾਰ ਤਾਈਂ ਪਹੁੰਚਾਓਗੇ। ਤੇ ਬੱਚਿਆਂ ਨੂੰ ਕੋਈ ਸਹੂਲਤ ਨਹੀਂ ਮਿਲਦੀ ਜੀ ਬਿਲਕੁਲ ਵੀ, ਬਸ ਉਵੇਂ ਵਿਚਾਰੇ ਪੜ੍ਹੀ ਜਾਂਦੇ ਜੀ ਸਰਕਾਰੀ ਸਕੂਲ ਦੇ ਵਿੱਚ।
ਕਿਸੇ ਤਰ੍ਹਾਂ ਦਾ ਬੱਚਿਆਂ ਨੂੰ ਵਜ਼ੀਫਾ ਜਾਂ ਬਾਅਦ ਦੇ ਵਿੱਚ ਜਿਵੇਂ ਜੇਕਰ ਕੋਈ ਅਣਹੋਣੀ ਘਟਨਾ ਵਾਪਰ ਜਾਂਦੀ ਹੈ ਤੇ ਉਸ ਤੋਂ ਬਾਅਦ ਕੋਈ ਸਹੂਲਤ ਪਰਿਵਾਰ ਨੂੰ?
ਨਹੀਂ ਮੈਮ, ਉਸ ਤਰ੍ਹਾਂ ਦੀ ਕੋਈ ਅੱਜ ਤਾਈਂ ਸਾਡੇ, ਮੇਰੇ ਦਾਦਾ ਜੀ ਵੀ ਚੌਂਕੀਦਾਰ ਸੀ, ਮੇਰੇ ਪਿਤਾ ਜੀ ਵੀ ਚੌਂਕੀਦਾਰ ਸੀ, ਹੁਣ ਮੈਂ ਆ ਗਿਆ ਜੀ। ਮੈਂ ਅੱਜ ਤਾਈਂ ਕੋਈ ਇਹੋ ਜਿਹਾ ਨਹੀਂ ਦੇਖਿਆ ਵੀ ਸਰਕਾਰ ਨੇ ਕੋਈ ਸਪੈਸ਼ਲ ਕਰਿਆ ਹੋਵੇ ਇਹ ਸਰਕਾਰੀ ਮੁਲਾਜ਼ਮ ਆ, ਇਹਨਾਂ ਦੇ ਬੱਚਿਆਂ ਦਾ ਕੀ ਭਵਿੱਖ ਬਣੂਗਾ ਇਹ ਤੋਂ ਮਗਰੋਂ, ਤੇ ਉਹੋ ਜਿਹਾ ਕੋਈ ਨਹੀਂ ਜੀ, ਬਸ ਕੋਈ ਪੁੱਛਦਾ ਹੀ ਨਹੀਂ ਗਾ ਜੀ।
ਜਿਵੇਂ ਮੈਂ ਉਹਨਾਂ ਨੂੰ
ਮੈਨੂੰ ਤਾਂ ਲੱਗਦਾ ਇੰਨੇ ਬੈਠੇ ਜੀ
ਹਾਂਜੀ,
ਸਵਾਲ ਕੀਤਾ ਗੁਜ਼ਾਰੇ ਨੂੰ ਲੈ ਕੇ, ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਕਿ
ਕਮਰੇ ਵੀ ਕਿਸੇ ਦਾ ਆਇਆ ਹੋਣਾ, ਆਇਆ ਬਾਈ? ਨਹੀਂ ਆਇਆ।
ਗੁਜ਼ਾਰਾ ਬੀਬੀਆਂ ਨੂੰ ਵੀ ਕਰਨਾ ਪੈਂਦਾ ਜੀ।
ਬਰਾਬਰ ਬੀਬੀਆਂ ਨੂੰ ਕੰਮ ਕਰਨਾ ਪੈਂਦਾ?
ਜਦੋਂ ਬੱਚੇ ਮੰਨ ਕੇ ਚਲੋ ਵੀ ਸਕੂਲ ਟਾਈਮ ਤੋਂ ਆਉਂਦੇ ਹੈਗੇ, ਉਦੋਂ ਜਾ ਵੜਦੇ ਜੀ ਕੰਮ ਧੰਦੇ, ਜਾਂ ਛੁੱਟੀ ਹੁੰਦੀ ਆ ਸੰਡੇ ਦੀ ਹੋ ਗਈ ਜਾਂ ਸ਼ਨੀਵਾਰ ਦੀ ਹੋ ਗਈ, ਉਸ ਤਰ੍ਹਾਂ ਜੀ ਟਾਈਮ ਪਾਸ ਹੁੰਦਾ ਜੀ। ਮੈਮ ਅਸੀਂ ਕਿਸੇ ਦੇ ਵੀ ਕੰਮ ਕਰਨ ਜਾਂਦੇ ਹਾਂ, ਚੱਲ ਲੇਬਰ ਦਾ ਕਰਕੇ ਜਾਂ ਕਿਤੇ ਮਾੜਾ ਮੋਟਾ ਜਾਂਦੇ ਹਾਂ ਜ਼ਿਮੀਂਦਾਰਾਂ ਦੇ ਜੀ, ਉੱਧਰੋਂ ਸਾਡੇ ਮਗਰ ਬੱਚੇ ਆ ਜਾਂਦੇ, ਡੈਡੀ ਜੀ ਫਲਾਨਾ ਅਫਸਰ ਆਇਆ ਜੀ, ਆਓ ਉਸਨੂੰ ਘਰੇ ਬੁਲਾਇਆ। ਉਹ ਹੁਣ ਜ਼ਿਮੀਂਦਾਰ ਦੇ ਅਸੀਂ ਕੰਮ ਕਰਾਂਗੇ, ਨਾਲ ਹੀ ਅਫਸਰ ਆ ਜਾਂਦਾ ਜੀ, ਤੇ ਜ਼ਿਮੀਂਦਾਰ ਸਾਨੂੰ ਕਿਉਂ ਭੇਜੂਗਾ ਜੀ ਘਰੇ? ਅਗਲੇ ਦਾ ਵੀ ਕੰਮ ਖਰਾਬ ਹੋ ਜਾਂਦਾ, ਜਿਵੇਂ ਮਿਸਤਰੀ ਨਾਲ ਜਾਂਦੇ, ਮਿਸਤਰੀ ਖੜ੍ਹ ਜੂਗਾ ਸਾਡੇ ਬਿਨਾਂ, ਠੀਕ ਹੈ ਜੀ। ਤੇ ਇਸ ਤਰ੍ਹਾਂ ਕਰਕੇ ਸਾਡਾ ਬਹੁਤ ਮੰਨ ਲਓ ਮੁਸ਼ਕਲ ਸਥਿਤੀ ਚੱਲ ਰਹੀ ਹੈ ਸਾਡੇ ਇਸ ਟਾਈਮ ਜੀ।
ਤੁਸੀਂ ਤਾਂ ਘੰਟਿਆਂ ਦੇ ਹਿਸਾਬ ਨਾਲ ਵੀ ਕਿਤੇ ਕੰਮ ਨਹੀਂ ਜਾ ਸਕਦੇ, ਇੱਕ ਮਿੰਟ ਦਾ ਭਰੋਸਾ ਨਹੀਂ ਵੀ ਕਦੋਂ ਕੋਈ ਆ ਕੇ ਤੁਹਾਡੇ ਤੋਂ ਜਾਣਕਾਰੀ।
ਨਹੀਂ ਕਰ ਸਕਦੇ ਨਹੀਂ ਜੀ ਨਹੀਂ ਮੈਮ, ਕਰ ਨਹੀਂ ਸਕਦੇ ਜੀ। ਹੁਣ ਇਹ ਦੇਖੋ ਵੀ ਮੁਲਾਜ਼ਮ ਦਾ ਕੀ ਪਤਾ ਕਦੋਂ ਆ ਜੇ ਜੀ। ਹੁਣ ਇੱਥੇ ਕੋਈ ਟਾਈਮ ਤਾਂ ਹੈ ਨਹੀਂ ਵੀ ਅਸੀਂ ਸ਼ਾਮ ਨੂੰ ਕਾਲ ਕੀਤੀ ਇਹਨਾਂ ਨੂੰ ਵੀ ਸੁਬਾਹ ਆ ਗਏ, ਇੰਨੇ ਵਜੇ ਘਰੇ ਰਹੋ ਜੀ। ਸਾਨੂੰ ਤਾਂ ਕੰਮ ਤੋਂ ਹੀ ਬੁਲਾਉਂਦੇ, ਜਦੋਂ ਕੰਮ ਤੇ ਜਾਂਦੇ ਹੀ ਨਹੀਂ, ਵੈਸੇ ਹੀ ਘਰੇ ਹੁੰਦੇ ਆ ਜੀ। ਜਾ ਵੀ ਵੜੇ ਤਾਂ ਉਹਦੇ ਨਾਲ ਦੀ ਨਾਲ ਆ ਜਾਂਦੇ ਆ ਜੀ।
ਲੋਕਾਂ ਦਾ ਕਹਿਣਾ ਕਿ ਵੀ ਹੁਣ ਤੇ ਇਸ ਡਿਊਟੀ ਦੀ ਜ਼ਰੂਰਤ ਹੀ ਨਹੀਂ ਰਹੀ। ਤੁਸੀਂ ਕੀ ਮਹਿਸੂਸ ਕਰਦੇ ਹੋ ਵੀ ਕੀ ਇਸ ਡਿਊਟੀ ਦੀ ਹਜੇ ਜ਼ਰੂਰਤ ਹੈ? ਕਿਉਂਕਿ ਅੱਗੇ ਜਿਹੜੀ ਹੈ ਚੌਂਕੀਦਾਰੀ ਦੀ ਜ਼ਰੂਰਤ ਪੈਂਦੀ ਸੀ ਸੁਨੇਹੇ ਲਾਉਣ ਵਾਸਤੇ, ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜੇ ਕੋਈ ਮੁੱਖ ਮੰਤਰੀ ਨੇ ਸਿੱਧਾ ਹੀ ਟਵੀਟ ਕਰਤਾ ਤਾਂ ਸਾਰੇ ਪੰਜਾਬ ਦੇ ਵਿੱਚ ਉਹ ਖਬਰ ਹੈ ਜਿਹੜੀ ਉਹ ਆਟੋਮੈਟਿਕ ਹੀ ਪਹੁੰਚ ਜਾਂਦੀ ਹੈ।
ਹਾਂਜੀ ਹਾਂਜੀ। ਨਹੀਂ ਮੈਮ, ਕਈ ਚਲੋ ਉਹ ਤਾਂ ਆਪਾਂ ਨੂੰ ਸੋਸ਼ਲ ਮੀਡੀਆ ਦਾ ਵੀ ਬਹੁਤ ਧੰਨਵਾਦ ਹੈ ਜਿਹੜਾ ਆਪਾਂ ਨੂੰ ਹਰੇਕ ਨੂੰ ਜਾਗਰੂਕ ਕਰਦਾ, ਪਰ ਕਿਤੇ ਨਾ ਕਿਤੇ ਇਹ ਗੱਲ ਹੈ ਜੀ ਵੀ ਘਰ ਨਹੀਂ ਕਿਸੇ ਦੇ ਜਾਣਦੇ ਹੁੰਦੇ। ਕੋਈ ਮੰਨ ਲਓ ਕਿ ਨੰਬਰ ਸਹੀ ਨਹੀਂ ਲਿਖਾਉਂਦੇ ਵੀ ਕੋਰਟ ਦਾ ਕੰਮ ਆ ਗਿਆ, ਸੰਮਣਾ ਦਾ ਆ ਗਿਆ, ਕੋਈ ਹੋਰ ਤਰ੍ਹਾਂ ਦਾ ਸਿਸਟਮ ਬਣ ਜਾਂਦਾ ਜੀ। ਉਹ ਫਿਰ ਸਾਡੀ ਸਹਾਇਤਾ ਤੋਂ ਬਿਨਾਂ ਨਹੀਂ ਕੰਮ ਚੱਲਦਾ ਜੀ।
ਅੱਛਾ,
ਕਈ ਹੁਣ ਢਾਣੀਆਂ 'ਚ ਵਗੈਰਾ ਮੰਨ ਕੇ ਚਲੋ ਪਿੰਡਾਂ 'ਚ ਇਹ ਆ ਵੀ ਹੁਣ ਕਿਸੇ ਦੇ ਆਪਣੇ ਗਵਾਂਢੀ ਦੇ ਜਾਂ ਕੋਈ ਆ ਗਿਆ, ਜੇ ਆਮ ਬੰਦੇ ਨੂੰ ਪੁੱਛੋ ਅਗਲਾ ਦੱਸਦਾ ਨਹੀਂ, ਕਿਉਂਕਿ ਸਾਡਾ ਗਵਾਂਢੀ ਨਾਲ ਕਲੇਸ਼ ਪੈ ਜਾਣਾ ਜੀ। ਚੌਂਕੀਦਾਰ ਇੱਕ ਇਹੋ ਜਿਹਾ ਬੰਦਾ ਵੀ ਸਾਂਝੇ ਪਿੰਡ ਦਾ ਬੰਦਾ ਆ ਜਾਂਦਾ ਜੀ, ਇਹਦੇ ਕੋਈ ਕਰੰਤੂ ਪਰੰਤੂ ਨਹੀਂ ਕਰਦਾ ਵੀ ਸਾਡੇ ਘਰੇ ਪੁਲਿਸ ਲੈ ਕੇ ਆ ਗਿਆ, ਇਹ ਸਾਡੇ ਘਰੇ ਸੰਮਣ ਲੈ ਕੇ ਆ ਗਏ, ਬਿਜਲੀ ਵਾਲੇ ਨੂੰ ਲੈ ਕੇ ਆ ਗਏ, ਜਾਂ ਕੋਈ ਵੀ ਮੰਨ ਲਓ ਸਰਕਾਰੀ ਅਦਾਰੇ ਦਾ ਕੋਈ ਕੰਮ ਹੈਗਾ ਤੇ ਉਹ ਚੌਂਕੀਦਾਰ ਜਾ ਸਕਦਾ ਜੀ।
ਪ੍ਰਸ਼ਾਸਨ ਦਾ ਯਾਨੀ ਕਿ ਪੂਰਾ ਸਹਿਯੋਗ ਕਰਦਾ, ਉਹਦੇ ਤੇ ਕਿਸ ਤਰ੍ਹਾਂ ਦੇ?
ਮੋਢੀ ਇੱਥੋਂ ਚੱਲਦਾ ਜੀ, ਪਿੰਡ ਦੇ ਮੰਨ ਲਓ ਸੱਤ ਤੋਂ ਕਾਨੂੰਨ ਬਣਦਾ ਜੀ ਤੇ ਪ੍ਰਧਾਨ ਮੰਤਰੀ ਤਾਈਂ ਜਾਂਦਾ। ਇਹ ਪਿੰਡ ਦਾ ਚੌਂਕੀਦਾਰ ਤੋਂ ਲੈ ਕੇ ਤੇ ਉੱਪਰਲੇ ਅਫਸਰਾਂ ਤਾਈਂ ਜਾਂਦਾ ਜੀ। ਇੱਕ ਹੀ ਕਨੈਕਸ਼ਨ ਹੈਗਾ, ਪਰ ਇਹ ਸਮਝ ਨਹੀਂ ਰਹੇ ਜੀ ਵੀ ਇਹਨਾਂ ਦੀ ਕੰਡੀਸ਼ਨ ਕੀ ਹੈ ਤੇ ਅਸੀਂ ਕੀ ਕਰ ਰਹੇ ਹਾਂ ਜੀ। ਹੁਣ ਦੇਖੋ ਜੀ, 1250 ਰੁਪਏ ਸੀਗੀ ਸਾਡੀ ਤਨਖਾਹ, 40 ਰੁਪਏ ਹਰ ਰੋਜ਼ ਦੇ ਬਣ ਗਏ। 40 ਰੁਪਈਆਂ ਦਾ ਸਾਨੂੰ ਮੁੱਖ ਮੰਤਰੀ ਸਾਹਿਬ ਦੱਸ ਦੇਣ ਵੀ ਕਿਵੇਂ ਕਿੱਥੇ ਕਿੱਥੇ ਕੀ ਵਰਤੇ, ਕਿੰਨੇ ਦਾ ਦੁੱਧ ਲੱਗੇ, ਕਿੰਨੇ ਦੀ ਸਬਜ਼ੀ ਲੱਗੇ, ਕਿੰਨੇ ਦਾ ਆਟਾ ਲੱਗੇ, ਕਿੰਨੇ ਦੀ ਖੰਡ ਲੱਗੇ, ਇਹ ਸਾਨੂੰ ਹਿਸਾਬ ਕਰਕੇ ਦੱਸ ਦੇਣ ਕੀ ਹੈ ਸ਼ਾਇਦ।
40 ਰੁਪਏ ਤਾਂ ਖੰਡ ਹੀ ਹੈ।
ਹਾਂਜੀ ਹਾਂਜੀ, ਬਸ ਉਹ ਦੱਸ ਦੇਣ ਜੀ ਵੀ ਇਸ ਹਿਸਾਬ ਨਾਲ ਤੁਸੀਂ ਟਾਈਮ ਪਾਸ ਕਰ ਲਓ ਜੀ।
ਹਾਂ ਵੀ ਇੱਕ ਬਣਾ ਕੇ, ਹਾਂ ਵੀ 40 ਰੁਪਏ ਵੰਡ ਕੇ
ਹਾਂਜੀ, ਕਿਵੇਂ ਟਾਈਮ ਪਾਸ ਕਰਕੇ 40 ਰੁਪਏ ਨਾਲ ਸਾਨੂੰ ਕੈਲਕੂਲੇਟਰ ਕਰਕੇ ਦੱਸ ਦੇਣ ਵੀ ਇੱਥੇ ਇੱਥੇ ਵਾਲਾ 2 ਰੁਪਈਆਂ ਦੀ ਚਾਹ ਲੈ ਲਓ, ਹਲਦੀ ਲੈ ਲਓ 5 ਰੁਪਈਆਂ ਦੀ, 10 ਰੁਪਈਆਂ ਦਾ ਦੁੱਧ ਲੈ ਲਓ, ਤੇ ਉਹ ਵੀ ਇੱਕ ਵਾਰੀ ਦੇ ਬਣੂਗਾ ਤਾਂ ਫੇਰ ਦੱਸੋ ਜੀ ਫਿਰ ਕੀ ਕਰਗੇ ਜੀ। ਪਹਿਲਾਂ ਵਾਲਾ ਕੰਮ ਵੀ ਨਹੀਂ ਸੀ ਸਾਡੇ ਕੋਲੇ, ਮੰਨ ਲਓ ਵੀ ਉਹ ਬੱਚਿਆਂ ਦੀਆਂ ਜਨਮ ਦੀਆਂ ਕਿਤਾਬਾਂ, ਮੌਤ ਦੀਆਂ ਸੀਗੀਆਂ। ਚਲੋ ਉਹ ਜ਼ਿਮੀਂਦਾਰ ਜਾਂ ਜੋ ਵੀ ਆਪਣੇ ਪਿੰਡ ਲੈਵਲ ਤੇ ਸੀਗਾ, ਉਹ ਕੁਛ ਨਾ ਕੁਛ ਮੰਨ ਲਓ ਲਿਖਦੇ ਸੀ। ਜਦੋਂ ਕਹਿੰਦਾ ਸੀ ਚਲੋ ਚੌਂਕੀਦਾਰ ਨੂੰ ਵਧਾਈ ਦੇ ਦਿੰਦੇ ਜੀ, 100 ਦੇਤਾ, 50 ਦੇਤਾ, ਉਹ ਚੀਜ਼ ਵੀ 2010 ਤੋਂ ਬਾਅਦ ਆਨਲਾਈਨ ਹੋ ਗਈ ਜੀ, ਉਹ ਵੀ ਕੰਮ ਸਾਡਾ ਠੱਪ ਹੋ ਗਿਆ।
ਅੱਛਾ,
ਹਾਂਜੀ
ਜਿਹੜੀ ਘਰਾਂ ਚੋਂ ਰੀਡਿੰਗ
ਹਾਂ
ਹਾਂ, ਉਹ ਵੀ ਹੁਣ ਕਿਉਂਕਿ ਅਗਲਾ ਜੋ ਵੀ ਚੀਜ਼ ਹੈ ਜੀ ਕਾਨੂੰਨ ਤੌਰ ਤੇ ਕਰਦਾ। ਹੁਣ ਚੌਂਕੀਦਾਰ ਦੀ ਵੈਲਿਊ ਖਤਮ ਆ ਜੀ ਇਸ ਹਿਸਾਬ ਨਾਲ। ਸਰਕਾਰ ਨੇ ਤਾਂ ਜਮੀ ਕਰਤੀ ਜੀ। ਹੁਣ ਦੇਖੋ 250 ਰੁਪਈਆ ਵਧਾਤਾ, ਇਹ ਤਾਂ ਇੱਕ ਮਜ਼ਾਕ ਜਿਹਾ ਕਰਤਾ ਜੀ।
ਵੀ ਕਹਿਣ ਤੋਂ ਬਾਅਦ ਵੀ ਪੁੱਛਦਾ ਤੁਹਾਡੇ ਤੋਂ ਕੱਲਾ ਐਡਰੈਸ ਹੀ ਪੁੱਛਿਆ ਜਾਂਦਾ, ਜਦ ਕਿ ਇੱਕ ਰਿਸਕ ਦੀ ਤਰ੍ਹਾਂ ਰਿਸਕ ਹੀ ਹੁੰਦਾ ਹੈ ਹਨਾ।
ਹਾਂਜੀ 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 ਹਾਂਜੀ, ਰਿਸਕ ਆ ਜੀ, ਰਿਸਕ। ਹੁਣ ਪੁਲਿਸ ਮੁਲਾਜ਼ਮਾਂ ਕੋਈ ਕੇਸ ਇਹੋ ਜਿਹੇ ਆ ਜਾਂਦੇ ਮੈਡਮ, ਉਹ ਰਾਤ ਨੂੰ ਵੀ ਆਉਂਦੇ ਹੈਗੇ ਆ, 4 ਵਜੇ ਵੀ ਆਉਂਦਾ, ਸਵੇਰ ਉੱਠਦੇ ਆ ਉਹ ਸੁੱਤੇ ਪਿਆਂ ਨੂੰ ਜਾਣਾ ਪੈਂਦਾ, ਨਾ ਚਾਹ ਨਾ ਪਾਣੀ ਨਾ ਕੁਝ ਵੀ ਨਹੀਂ, ਬਸ ਉਹਨਾਂ ਦੇ ਨਾਲ ਜਾਣਾ ਪੈਂਦਾ ਜੀ ਸਾਨੂੰ। ਤੇ ਬਿਲਕੁਲ ਜੀ ਬਿਲਕੁਲ, ਹਾਂ ਜਾਣਾ ਪੈਂਦਾ ਮੈਮ, ਬਿਲਕੁਲ ਜਾਣਾ ਪੈਂਦਾ।
ਕਚਹਿਰੀਆਂ ਤੱਕ ਗਵਾਹੀਆਂ ਵੀ ਜਿਹੜੀਆਂ ਤੁਹਾਡੇ।
ਮੈਂ ਆਪ ਖੁਦ ਗਿਆ ਹੈਗਾ ਜੀ।
ਅੱਛਾ,
ਹਾਂ, ਕੋਈ ਕੇਸ ਸੀ ਆਪਣੇ ਇੱਕ ਦੋ ਪਿੰਡ ਦੇ, ਮੈਂ ਗਿਆ ਆਪ ਸਿਰਫ ਸ੍ਰੀ ਮੁਕਤਸਰ ਸਾਹਿਬ, ਹਾਂ, ਗਏ ਵੀ ਆ ਉੱਥੇ।
ਤੁਸੀਂ ਆਪਦੇ ਸਮੇਂ ਦੀ ਸਗੋਂ ਬਰਬਾਦੀ ਕਰਦੇ ਹੋ ਸਮਾਜ ਸੇਵਾ ਦੇ।
ਸੇਵਾ ਹੀ ਇੱਕ ਪਿੰਡ ਦੀ ਸੇਵਾ ਜੀ, ਸਰਕਾਰ ਦੀ ਸੇਵਾ, ਪਿੰਡ ਦੀ ਸੇਵਾ। ਸਾਡੇ ਪਿੰਡ ਦੇ ਮਤਲਬ ਭਰੱਪੇ ਤੌਰ ਤੇ ਅਸੀਂ ਪਿੰਡ ਨੂੰ ਆਪਦਾ ਪਰਿਵਾਰ ਹੀ ਸਮਝਦੇ ਹਾਂ ਵੀ ਉਹ ਸੇਵਾ ਹੀ ਕਰੀ ਜਾਂਦੇ ਆ। ਹੁਣ ਮੈਡਮ ਤੁਸੀਂ ਦੇਖੋ ਵੀ 1250 ਚ ਕੀ ਹੋਊਗਾ ਜੀ। ਦੇਖੋ, ਬੱਚਿਆਂ ਦੇ ਵੀ ਸ਼ੌਂਕ ਹੁੰਦੇ ਵੀ ਅਸੀਂ ਵੀ ਚੰਗੇ ਬੂਟ ਪਾਈਏ, ਕੱਪੜੇ ਪਾਈਏ, ਲੋਕਾਂ ਦੇ ਬੱਚਿਆਂ ਕਨੀ ਦੇਖਦੇ ਆ। ਹੁਣ ਇਸ ਕਰਕੇ ਮੈਡਮ ਜੀ ਬਹੁਤ ਬੁਰਾ ਹਾਲ ਹੈ ਜੀ ਸਾਡਾ। ਇਸ ਕਰਕੇ ਸਾਡੀ ਮਾਨ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਸਾਡੀ ਤਨਖਾਹ ਘੱਟੋ ਘੱਟ 15 ਤੋਂ 18,000 ਰੁਪਏ ਪ੍ਰਤੀ ਮਹੀਨਾ ਕੀਤੀ ਜਾਵੇ। ਬਸ ਆਹੀ ਗੱਲ ਹੈ, ਦਿਲ ਦੀ ਆਵਾਜ਼ ਇਹੀ ਹੈ ਜੀ, ਬਸ ਗਰਾਊਂਡ ਜ਼ੀਰੋ ਤੋਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਧਰਨੇ ਲਾਉਂਦਿਆਂ ਨੂੰ, ਤੇ ਜੇ ਮੰਗ ਨਹੀਂ ਮੰਨੀ ਜਾਊਗੀ ਤਾਂ ਫਿਰ ਅਗਲੀ ਰਣਨੀਤੀ ਕੀ ਰਹੂਗੀ?
ਅਗਲੀ ਰਣਨੀਤੀ ਤਾਂ ਜੀ ਆਪਣੀ ਕਮੇਟੀ ਬਣਾਊਗੀ ਜੀ। ਹੋ ਸਕਦਾ ਵੀ ਅਸੀਂ ਧਰਨਾ ਹੋਰ ਤੇਜ਼ ਕਰਕੇ ਸੰਘਰਸ਼ ਕਰਕੇ, ਕਿਉਂਕਿ ਹੁਣ ਮੈਡਮ ਬੈਠਣ ਦਾ ਨਹੀਂ ਸਾਡਾ ਸਮਾਂ ਰਹਿ ਗਿਆ। ਹੁਣ ਸਾਡੇ ਬੱਚੇ ਵੀ ਸਾਨੂੰ ਕਹਿੰਦੇ ਵੀ ਡੈਡੀ ਕੀ ਹੈ ਇਹ, ਛੱਡ ਦਿਓ, ਤੁਸੀਂ ਦਿਹਾੜੀ ਜਾ ਵੜਿਆ ਕਰੋ, 300-400 ਰੁਪਏ ਲਿਆ ਕਰੋ, ਅਸੀਂ ਗੁਜ਼ਾਰਾ ਕਰ ਲਾਂਗੇ। ਪਰ ਗੱਲ ਕੀ ਹੈ, ਗੱਲ ਫੇਰ ਉਹੀ ਆ ਗਈ ਪਰਿਵਾਰ ਲੈਵਲ ਤੇ ਹੈ ਜੀ। ਇਹ ਨਿਰਪੱਖ ਪਰਿਵਾਰ ਨੂੰ ਚੌਕੀਦਾਰ ਮੰਨਿਆ ਜਾਂਦਾ ਹੈ ਵੀ ਜਿਹੜੇ ਤੇ ਕੋਈ ਪੁਲਿਸ ਕੇਸ ਨਹੀਂਗਾ, ਕਿਸੇ ਤਰ੍ਹਾਂ ਦਾ ਕੋਈ ਵੀ ਸਿਸਟਮ ਨਹੀਂ, ਕ੍ਰਾਈਮ ਨਹੀਂ ਕੀਤਾ ਉਹਨੇ, ਉਸ ਨੂੰ ਪਹਿਲ ਦਿੱਤੀ ਜਾਂਦੀ ਹੈ। ਸਾਰੀ ਪੰਚਾਇਤ, ਪਿੰਡ ਦੇ ਮੋਹਤਵਾਰ ਬੰਦੇ ਹੋ ਗਏ, ਮੈਂਬਰ ਹੋ ਗਏ, ਸਰਪੰਚ, ਨੰਬਰਦਾਰ ਹੋ ਗਏ, ਉਹਨਾਂ ਤੋਂ ਜਾਣ ਪਛਾਣ ਜਦੋਂ ਮੰਨ ਲਓ ਨਿਯੁਕਤ ਕਰਦੇ ਚੌਕੀਦਾਰ ਨੂੰ, ਸਾਰੀਆਂ ਚੱਲਦਾ ਜੀ, ਪੁੱਛ ਦੱਸ ਕੇ ਫੇਰ ਹੁੰਦਾ ਵੀ ਇਹ ਵਾਕਈ ਬੰਦੇ ਚੌਕੀਦਾਰ
ਨਾਲੋਂ ਵੀ ਉਤਲੇ ਲੈਵਲ ਦੀ ਗੱਲਬਾਤ ਹੁੰਦੀ ਹੈ।
ਲੈਵਲ ਤੇ ਆ ਜੀ। ਹਾਂਜੀ ਹਾਂਜੀ, ਇਹ ਚੀਜ਼ ਹੈ।
ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਜੇ ਅੱਜ ਨਹੀਂ ਤੁਹਾਡੀ ਗੱਲ ਮੰਨੀ ਜਾਂਦੀ ਜਾਂ ਕੁਝ ਦਿਨਾਂ ਤੱਕ, ਤਾਂ ਅਗਲੀ ਰਣਨੀਤੀ ਕੀ ਰਹੇਗੀ?
ਹਾਂਜੀ, ਅੱਗੇ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਸੜਕਾਂ ਵੀ ਰੋਕਾਂਗੇ, ਜਿੱਥੋਂ ਤੱਕ ਹੋ ਸਕੇ ਅਸੀਂ ਧਰਨੇ ਵੱਧ ਤੋਂ ਵੱਧ ਕਰਾਂਗੇ। ਇਹ ਅਸੀਂ ਮੁਕਤਸਰ ਜ਼ਿਲ੍ਹੇ ਦੇ ਵਿੱਚ ਜਾ ਕੇ ਕਰਾਂਗੇ।